ਐਂਟਰੀਆਂ ਕਰ ਛੱਡੀਆਂ 17 ਵਿੱਚ ਓਏ, ਸਾਰੇ ਸਾਲੇ ਗੋਡੀ ਹੱਥ ਲਾ ਕੇ ਗਏ ਨੇ। ਕਹਿੰਦਾ ਆ ਜਿਹੜੇ ਨਾਲ ਲੈ ਕੇ ਓਏ ਤੂੰ ਹੁਣ ਘੁੰਮਦਾ, ਪਹਿਲਾਂ ਮਿੱਤਰਾਂ ਨਾਲ ਫੋਟੋਆਂ ਖਿਚਾ ਕੇ ਗਏ ਨੇ।
ਤੂੰ ਕਿਤੇ ਚੌਥੇ ਦਿਨ ਮੈਂ ਧੱਕਤੀ, ਮੈਂ ਇਹ ਕਰਤਾ, ਮੈਂ ਉਹ ਕਰਤਾ, ਉਹ ਤੈਥੋਂ ਡੱਕਾ ਨਹੀਂ ਹੋਣਾ, ਉਹ ਕਤੀੜੇ ਡੱਕਾ ਨਹੀਂ ਹੋਣਾ।
ਮਰਜ਼ਾਨਾ ਟੀਵੀ ਦੇਖ ਰਹੇ ਦਰਸ਼ਕਾਂ ਨੂੰ ਮੇਰੇ ਵੱਲੋਂ ਯਾਨੀ ਕਿ ਜੈਲਦਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਿੱਤਰੋ, ਸੋਸ਼ਲ ਮੀਡੀਆ ਇੱਕ ਅਜਿਹਾ ਪਲੇਟਫਾਰਮ ਜਿਸ ਤੇ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਰਹਿੰਦੀ ਹੈ ਤੇ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬੀ ਇੰਡਸਟਰੀ ਦੇ ਦੋ ਗਾਇਕ ਸਿੱਧੂ ਮੂਸੇਵਾਲਾ ਅਤੇ Sippy gill ਜੋ ਕੁਝ ਸਮੇਂ ਤੋਂ ਕੰਟਰੋਵਰਸੀ ਵਿੱਚ ਰਹਿ ਰਹੇ ਨੇ। ਸੋ ਮਿੱਤਰੋ, ਹੁਣ ਇੱਕ ਵੀਡੀਓ ਅਜਿਹੀ ਵਾਇਰਲ ਹੋ ਰਹੀ ਹੈ ਜਿਸ ਵਿੱਚ ਸਿੱਧੂ ਮੂਸੇਵਾਲਾ ਆਪਣੇ ਕੁਝ ਯਾਰਾਂ ਦੋਸਤਾਂ ਨਾਲ ਸਟੇਜ ਉੱਤੇ ਭੰਗੜਾ ਪਾ ਰਿਹਾ ਸੀ। ਸਿੱਧੂ ਮੂਸੇਵਾਲੇ ਦੇ ਭੰਗੜਾ ਪਾਉਂਦੇ ਪਾਉਂਦੇ ਉੱਥੇ ਗਾਣਾ ਲੱਗ ਗਿਆ Sippy gill ਦਾ ਤੇ ਫਿਰ ਸਿੱਧੂ ਮੂਸੇਵਾਲੇ ਨੇ ਕੀ ਕੀਤਾ, ਆਓ ਤੁਹਾਨੂੰ ਲੈ ਚੱਲਦੇ ਹਾਂ ਉਸ ਵੀਡੀਓ ਵੱਲ। ਤੇ ਮਿੱਤਰੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਇੱਕ ਰਿਕੁਐਸਟ ਹੈ ਕਿ ਵੀਡੀਓ ਦੇ ਐਂਡ ਵਿੱਚ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟਾਂ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਕਿ ਤੁਸੀਂ ਕਿਸ ਦੀ ਸਪੋਰਟ ਕਰਦੇ ਹੋ, ਸਿੱਧੂ ਮੂਸੇਵਾਲੇ ਦੀ ਜਾਂ ਫਿਰ Sippy gill ਦੀ। ਸੋ ਤੁਹਾਡਾ ਬਹੁਤਾ ਟਾਈਮ ਨਾ ਲੈਂਦੇ ਹੋਏ ਵਧਦੇ ਹਾਂ ਵੀਡੀਓ ਵੱਲ।
ਕਰਦਾ ਕਦੇ ਨੀ ਦਿਲੋਂ ਜਰਦਾ ਕਦੇ, ਸਾਨੂੰ ਬਾਬੇ ਵੱਲੋਂ ਦਿੱਤੀ ਪੂਰੀ ਗੁੱਡ ਲਾਈਫ ਵੀ ਇੱਕ ਸਮਾਂ ਆਉਂਦਾ ਇੱਥੇ।